ਲਓ ਜੀ, ਅੱਜ ਲੱਡੂ ਵੰਡਣ ਲੱਗੇ ਆ ਜੀ। ਸਾਡੇ ਜਿਹੜੇ ਲੱਡੂ ਆ ਜੀ ਕੁੜੀਆਂ ਦੇ ਬਣਦੇ ਆ ਤੇ ਮੁੰਡਿਆਂ ਦੇ ਬਣਦੇ ਆ। ਇਸ ਕਰਕੇ ਆਪਾਂ ਲੱਡੂ ਹੁਣ ਆਪਣੇ ਘਰਾਂ ਵਿੱਚ ਵੰਡਣੇ ਆ ਤੇ ਵੰਡ ਕੇ ਤੇ ਫਿਰ ਜਾਵਾਂਗੇ ਦੁਬਾਰਾ।
ਕਰਦ ਕਿੱਥੇ ਆ? ਤੁਸੀਂ ਦੇਖਿਓ, ਤੁਸੀਂ ਖਾਣੇ ਦੇਖਿਓ।
ਇਹ ਤਾਂ ਤੂੰ ਉਦਾਂ ਨਾ ਕੌਲੀ ਚ ਪਾ ਕੇ ਹਾਂ ਤੁੜਕਾ, ਇੱਕ ਬਤਾਊਂ ਰੱਖੀ ਜਾ ਤੇ ਇੱਕ ਚਮਚਾ ਰੱਖੀ,
ਕੀ ਕਰੀ ਜਾਂਦੇ ਤੁਸੀਂ? ਸਾਰਾ ਅਗਲੇ ਬੰਦੇ ਦਾ ਮੂਡ ਖਰਾਬ ਕਰ ਦਿੰਨੇ ਆ। ਹਾਂ, ਬਣਾਉਣ ਵਾਲੇ ਦਾ ਵੀ ਤਾਂ ਹੀ ਨੀ ਮੈਂ ਕੁਝ ਬਣਾਉਣੀ।
ਇੱਕ ਚਮਚਾ ਇੱਕ ਚਮਚਾ ਉਹਦਾ ਰੱਖ। ਓ ਜੀ, ਅੱਜ ਆਪਾਂ ਬਣਾਉਣ ਲੱਗੇ ਆ ਰੈਸਪੀ, ਜਿਹੜੀ ਰੈਸਪੀ ਦਾ ਨਾਮ ਹੈਗਾ ਜੀ ਆਪਣਾ ਕੀ ਨਾਂ ਸਾਦੇ ਇਹਨਾਂ ਨੂੰ, ਬਤਾਊਂ। ਬਤਾਊਆਂ ਦੀ ਸਬਜ਼ੀ ਨੂੰ ਆਪਾਂ ਜੀ ਬਣਾਵਾਂਗੇ ਅੱਜ। ਦੇਖਦੇ ਆ ਮੈਡਮ ਕੀ ਕਹਿੰਦੇ ਆ, ਪੁੱਛਦੇ ਆ ਜਿਹੜੇ ਇਹਨਾਂ ਦੇ ਓਨਰ ਆ, ਓਨਰ ਤੋਂ ਜਾਣੇ ਆਪਾਂ ਜੀ। ਆ ਗਈ ਆਪਣੀ ਸਹਿਜਪ੍ਰੀਤ ਕੌਰ, ਜਸਲੀਨ ਕੌਰ ਨੇ ਫੜੇ ਹੈਗੇ ਬੱਟੇ, ਬੱਟੇ ਫੜੇ ਹੱਥ 'ਚ ਦੇਖੀ ਇਹਨੇ ਬੱਟੇ ਫੜੇ, ਕੀ ਫੜਿਆ?
ਅੱਜ ਅਸੀਂ ਬਣਾਉਣੀਆਂ ਜੀ ਦੋ ਰੈਸਪੀਆਂ
ਤੇ ਇੱਧਰ ਬਣਾ ਰਹੇ ਆ ਜੀ।
ਤੇ ਤੁਹਾਨੂੰ ਇੱਕ ਵਲੌਗ ਵਿੱਚ ਹੀ ਆਪਾਂ ਦੋ ਰੈਸਪੀਆਂ ਦਿਖਾਵਾਂਗੇ ਅੱਜ, ਠੀਕ ਆ? ਪਹਿਲਾਂ ਅਸੀਂ ਲੈ ਲਏ ਆ ਜੀ ਇੱਕ ਟਮਾਟਰ ਤੇ ਤਿੰਨ ਮਿਰਚਾਂ। ਇਹਨਾਂ ਨੂੰ ਪਹਿਲਾਂ ਆਪਾਂ ਕਰ ਲਾਂਗੇ ਮਸ਼ੀਨ 'ਚ। ਲਓ ਜੀ, ਇਹ ਤਾਂ ਹੋ ਗਈਆਂ।
ਇੱਧਰ ਨਹੀਂ ਕੱਟੇ ਹੈਗੇ ਆ ਜੀ ਪਿਆਜ਼, ਆ ਹੈਗੇ ਆ ਮਟਰ, ਟਮਾਟਰ ਸੱਚ,
ਇਹ ਦੋ ਦੋ ਚੀਜ਼ਾਂ ਦਾ ਖਾਣਾ ਤਿਆਰ ਹੋਣ ਲੱਗਾ ਇਹ।
ਇਹ ਕੱਟਿਆ ਅਮਰੂਦ,
ਨਾ ਅਰਬੀ ਆ।
ਅਰਬੀ ਸੌਰੀ।
ਹੁਣ ਆਪਾਂ ਨਾ ਕਰਾਂਗੇ ਪਿਆਜ਼ਾਂ ਨੂੰ ਪਾਵਾਂਗੇ ਇਹਦੇ ਵਿੱਚ, ਜਿੰਨੇ ਕ ਅਸੀਂ ਬਤਾਊਂ ਵਾਲੇ ਯੂਜ਼ ਕਰਨੇ ਆ। ਆਹ ਆਪਾਂ ਯੂਜ਼ ਕਰਾਂਗੇ ਉਹਨਾਂ ਲਈ, ਅਰਬੀ ਲਈ। ਤੇ ਜਿਹੜੇ ਆਪਾਂ ਯੂਜ਼ ਕਰਨੇ ਆ ਨਾ ਉਹਦੇ ਲਈ, ਬਤਾਊਂ ਵਾਲੇ, ਉਹਨਾਂ ਨੂੰ ਆਪਾਂ ਮਸ਼ੀਨ 'ਚ ਕਰਨਾ।
ਤੇ ਇਹਨਾਂ ਨੇ ਅਦਰਕ ਚ ਕਰ ਲਏ ਹੈਗੇ ਆ। ਇਹ ਅਰਬੀ ਜਿਹੜੀ ਇਹ ਵੀ ਦੁਬਾਰਾ ਬਣਾਉਣੀ ਹੈਗੀ ਆ। ਤੇ
ਅਦਰਕ ਨੂੰ ਵੀ ਯਾਰ ਉੱਚ ਪਾਉਣਾ ਸੀ।
ਹੋਰ ਕੀ
ਲਓ ਜੀ, ਸਾਡੇ ਪਿਆਜ਼ ਵੀ ਹੋ ਗਏ।
ਇੱਥੋਂ
ਪਿਆਜ਼ਾਂ ਨੂੰ ਹੁਣ ਕੱਢ ਲੈਣਾ ਅਲੱਗ ਕੋਲੀ ਚ। ਇਹਨੂੰ ਕਿੱਥੇ ਰੱਖਾਂ ਹੁਣ? ਉਧਰ ਹੀ ਜਾਂਦੇ ਆ।
ਲਓ ਜੀ, ਆਹ ਆਈਟਮਾਂ ਆ ਇੱਧਰ ਚੁੱਲ੍ਹੇ 'ਚ ਬਣਾਉਂਦੇ ਆ।
ਪਹਿਲਾਂ ਅੱਗ ਬਾਲ ਲਈਏ। ਹਾਏ ਹਾਏ,
ਅੱਗ ਬਲਦੀ ਸੇਕ ਲਈਏ, ਅੱਗ ਬਾਲ ਹੋ ਰਹੀ ਹੈ ਜੀ ਪਹਿਲੇ,
ਰੁਕ ਜਾਓ ਇੱਕ ਮਿੰਟ, ਰੁਕ ਜਾਓ, ਅੱਗ ਬਾਲ ਲੈਣ ਦਿਓ।
ਜਿੱਦਾਂ ਮਰਜ਼ੀ ਫੜ ਰੱਖੋ
ਯਾਰ ਅੱਗ ਹੀ ਬਲਣ ਡਈ ਹੈਗੀ, ਅੱਗ ਨੇ ਖਿਜਾ ਦੇਣਾ ਮੈਨੂੰ। ਬਾਅਦ 'ਚ ਜਿਹੜਾ ਕੰਮ ਕਰਨਾ ਨਾ ਉਹ ਰਹਿ ਜਾਣਾ। ਸਾਡੀ ਅੱਗ ਖਿਜਾ ਦਿੰਦੀ ਆ। ਉਦਾਂ ਇਹਨੇ ਬਲੀ ਜਾਣਾ ਤੇ ਅੱਜ ਇਹਨੇ ਬਲਣਾ ਨਹੀਂ।
ਆ ਗਾਇਸ ਆਪਾਂ ਲੈ ਆਇਆ ਸਮਾਨ ਤੇ ਹਲੇ ਆਪਾਂ ਤੁਹਾਨੂੰ ਦੱਸਾਂਗੇ ਕੀ ਕਰਨਾ ਹੈ ਸੈਟਿੰਗ। ਪਹਿਲਾਂ ਅਸੀਂ ਨਾ ਪਿਆਜ਼ਾਂ ਨੂੰ ਪਾਵਾਂਗੇ ਇਹਦੇ ਵਿੱਚ,
ਲਓ ਜੀ, ਪਿਆਜ਼ਾਂ ਨੂੰ ਪਾ ਦਿੱਤਾ ਗਿਆ ਵਿੱਚ ਇਹਦੇ।
ਫਿਰ ਆਪਾਂ ਜਿਹੜੇ ਟਮਾਟਰ ਕੀਤੇ ਆ, ਮਿਰਚਾਂ ਦੇ ਟਮਾਟਰ, ਉਹ ਪਾਵਾਂਗੇ ਵਿੱਚ। ਥੋੜਾ ਜਿਹਾ ਅਦਰਕ ਪਾ ਲਾਂਗੇ ਤੇ ਵਿੱਚ ਪਾਵਾਂਗੇ ਲੂਣ, ਬਹੁਤ ਆ ਇੰਨਾ ਕੁ ਲੂਣ। ਵਿੱਚ ਪਾਵਾਂਗੇ ਹਲਦੀ। ਇਹਨੂੰ ਕਰਨਾ ਸਾਰੇ ਨੂੰ ਮਿਕਸ।
ਆ ਜੱਸੂ ਨਹੀਂ ਪਾ ਦੋ ਵਿੱਚ।
ਤੇ ਅੱਗ ਸਾਡੀ ਬਲ ਗਈ ਆ। ਪਹਿਲਾਂ ਆਪਾਂ ਰੱਖ ਦਈਏ ਕੜਾਹੀ।
ਜੱਛੂ ਨੂੰ
ਦੱਸੋ ਉਧਰ ਹੋ ਜਾ ਪੁੱਤ।
ਜੱਛੂ ਇੱਧਰ ਆਇਆ ਮੇਰਾ ਗੁੱਗਾ।
ਓਏ ਸੋਹਣਿਓ,
ਗੁੰਗਾ ਇੱਧਰ ਆਇਆ ਮੇਰਾ ਗੁੰਗਾ, ਮੇਰਾ ਗੁੰਗਾ ਮੇਰੇ ਕੋਲ
ਲੂਣ ਥੋੜਾ ਘੱਟ ਲੱਗਦਾ, ਹੋਰ ਪਾ ਲੈਨੇ ਆ ਮਸਤ।
ਆ। ਪਾ ਲਿਆ ਜੀ ਇਹਦੇ ਵਿੱਚ ਗੁੰਗਾ, ਜੱਛੂ ਦਾ ਭੂੰਗਾ, ਜੱਛੂ ਭੂੰਗਾ।
ਇਹਦੇ ਵਿੱਚ ਪਾਇਆ ਟਮਾਟਰ, ਅਦਰਕ, ਪਿਆਜ਼, ਲਸਣ, ਹਰੀਆਂ ਮਿਰਚਾਂ, ਸਾਰਾ ਪੇਸਟ ਬਣਾ ਕੇ ਉਹਨੂੰ ਕਰ ਲਿਆ ਜੀ ਅਸੀਂ ਮਿਕਸ। ਮਾੜਾ ਲੂਣ ਦੇਖਾਂ ਹੁਣ ਕਿੱਧਰ ਹੋ ਗਿਆ। ਆ ਮਿਰਚ ਤੇਜ਼, ਛੀ ਮਿਰਚ ਤੇਜ਼
ਮਿਰਚਾਂ ਪੈ ਗਈਆਂ ਤੇਲ ਵਿੱਚ ਤੇ ਜੱਸੂ ਵੀ ਨਾਲ ਖੜ ਗਿਆ ਮੈਦਾਨ ਦੇ ਵਿੱਚ।
ਨਹੀਂ, ਠੀਕ ਆ।
ਠੀਕ ਹੈ ਜੱਸੂ,
ਇੱਧਰ ਸਾਡੀ ਕੜਾਹੀ ਵੀ ਗਰਮ ਹੋ ਗਈ ਆ।
ਮਿਰਚਾਂ ਸਹੀ ਜੱਸੂ ਵਿੱਚ?
ਦੱਸੋ ਪਰੇ ਹਟ ਸੋਨੂ, ਤੇਰਾ ਕੰਮ ਨਹੀਂ ਇੱਥੇ ਹੈਗਾ। ਤੇ ਆ ਆਪਾਂ ਹੁਣ ਇੱਕ ਇੱਕ ਬਤਾਊਂ ਲਈ ਜਾਣਾ ਆ। ਇੱਕ ਸਾਈਡ ਰੱਖ ਲਓ ਇਹਨੂੰ। ਹੁਣ ਇਹ ਚ ਪਾਵਾਂਗੇ ਆਪਾਂ ਤੇਲ ਕੜਾਹੀ 'ਚ। ਕੜਾਹੀ 'ਚ
ਲਓ ਜੀ, ਕੜਾਹੀ 'ਚ ਪਾ ਦਿੱਤਾ ਗਿਆ ਤੇਲ।
ਅੱਗ ਸਾਡੀ ਬਲ ਗਈ ਉਧਰ ਤਾਂ।
ਜਿੰਨੀ ਕੁ ਜ਼ਰੂਰਤ ਆ ਉਹਨਾਂ ਕੁ ਤੇਲ ਪਾ ਲਿਓ। ਜੱਸੇ ਨਾ ਪੁੱਤ ਨਾ। ਤੇ ਉਹ ਲਿਫਾਫੇ ਰੱਖੇ ਆ, ਅੱਗ ਬਾਲਣ ਨੂੰ ਰੱਖੇ ਆ ਜੀ ਇਹ ਸਾਈਡ ਤੇ।
ਇਹ ਵਾਲੇ ਜਿਹੜੇ ਆਲੂ ਆ ਨਾ, ਇਹਨਾਂ ਨੂੰ ਅਸੀਂ ਫਰਾਈ ਕਰਨਾ। ਯਾਰ ਉਹ ਕੀ ਚੱਕਰ, ਇਹਨਾਂ ਨੂੰ ਬਰੀਕ ਬਰੀਕ ਕੱਟ ਲਓ ਏਦਾਂ।
ਤੇਲ ਸੀਗਾ ਫਿਰ ਪਾਣੀ ਸੀਗਾ ਕੜਾਹੀ 'ਚ, ਕੜਾਹੀ ਸੁੱਕ ਲੈਣ ਦਿਆ ਕਰ ਪਹਿਲੇ।
ਉਹ ਤਾਂ ਕੋਈ ਨੀ, ਉਹ ਕੜਛੀ ਗਿੱਲੀ ਸੀ ਉਹਨਾਂ ਹੁਣ ਜਿਹਾ। ਲੰਬੇ ਲੰਬੇ ਆਲੂ ਕੱਟ ਲੈਣੇ ਏਦਾਂ, ਲੰਬੇ ਲੰਬੇ ਆਲੂ ਕੱਟ ਲਓ, ਚਾਹੇ ਇੱਕ ਲੈ ਲਓ ਚਾਹੇ ਦੋ ਲੈ ਲਓ। ਆਪਾਂ ਦੋ ਆਲੂ ਲਏ ਆ ਜੀ।
ਤੇ ਫਰਾਈ ਕਰਨੇ ਹੁਣ।
ਹੂੰ ਆ ਥੋੜਾ ਜਿਹਾ ਸਾਡਾ ਆਲੂ ਨਾ ਉਹ ਆ ਲਾਲ ਲਾਲ ਜਿਹਾ, ਇਸ ਕਰਕੇ ਆਪਾਂ ਜਿੱਥੇ ਜਿੱਥੇ ਸਹੀ ਆ ਉੱਥੇ ਉੱਥੇ ਕੱਟਣਾ, ਬਾਕੀ ਨਹੀਂ ਕੱਟਣਾ।
ਇਹ ਆਪਾਂ ਤੁਹਾਨੂੰ ਦਿਖਾ ਲੈਣ ਲੱਗੇ ਹਾਂ ਜੀ ਬਤਾਊਂ ਫਰਾਈ ਵਾਲੇ ਤੇ ਹੋਰ ਕੀ,
ਬਤਾਊਂ ਹੈ। ਲਓ ਜੀ ਤੇਲ ਸਾਡੇ ਆਲੂ ਫਰਾਈ, ਬਤਾਊਂ ਫਰਾਈ, ਇਹ ਦੋਨੇ ਡਿਸ਼ਾਂ ਇਹਦੇ ਵਿੱਚ ਪੈਣੀਆਂ।
ਬਤਾਊਂ ਫਰਾਈ ਵਾਲੇ ਤੇ ਅਰਬੀ।
ਤੁਹਾਨੂੰ ਦੱਸਾਂਗੇ ਕੀ ਕਰਨਾ ਆ, ਇੱਦਾਂ ਬਣੇ ਰਹੋ। ਆਹ ਵਿੱਚੇ ਹੀ ਪਾ ਲਵਾਂ ਨਾ, ਇਹਦੇ ਵਿੱਚ ਹੀ ਮਿਕਸ ਕਰ ਲੈਨੇ ਆ। ਥੋੜਾ ਜਿਹਾ ਸਾਡਾ ਬਚਿਆ। ਆਪਾਂ ਇਹਨੂੰ ਮਸਾਲਾ ਲਾ ਕੇ ਨਾ ਇਹਨੂੰ ਵੀ ਫਰਾਈ ਕਰਾਂਗੇ ਠਹਿਰ ਕੇ, ਆਲੂਆਂ ਨੂੰ ਵੀ। ਪਹਿਲਾਂ ਅਸੀਂ ਪਹਿਲਾਂ ਉਹ ਕਰ ਲਈਏ, ਬਤਾਊਆਂ ਨੂੰ ਫਰਾਈ ਕਰ ਲਈਏ। ਇਹ 'ਚ ਬਤਾਊਂ ਪਾਣੇ ਆ। ਲਓ ਬਤਾਊਂ ਪਾਤੇ ਆ, ਹੁਣ ਸਾਡੇ ਬਤਾਊਂ ਹੋ ਜਾਣ, ਫੇਰ ਆਪਾਂ ਆਲੂ ਫਰਾਈ ਕਰਾਂਗੇ। ਜਿਹੜਾ ਬਤਾਊਂ ਨਹੀਂ ਖਾਂਦਾ ਨਾ, ਉਹ ਵੀ ਬਤਾਊਂ ਖਾਣ ਲੱਗ ਪਊਗਾ। ਜਿਹੜੇ ਕਹਿੰਦੇ ਆ ਨਾ ਅਸੀਂ ਬਤਾਊਂ ਨਹੀਂ ਖਾਣੇ, ਅਸੀਂ ਨਹੀਂ ਖਾਣੇ ਬਤਾਊਂ, ਉਹ ਵੀ ਬਤਾਊਂ ਖਾਊਗੇ। ਮੈਂ ਪਾਣੀ ਪੀ ਲਵਾਂ। ਜਿੰਨਾ ਚਿਰ ਇਹ ਫਰਾਈ ਨਹੀਂ ਨਾ ਹੁੰਦੇ, ਲਾਲ ਲਾਲ ਨਹੀਂ ਹੁੰਦੇ, ਉਹਨਾਂ ਚਿਰ ਇਹਨਾਂ ਨੂੰ ਫਿਰ ਚੀਰਾ ਦੇ ਲੈਣਾ ਬਤਾਊਆਂ ਨੂੰ। ਮੈਂ ਵਿੱਚ ਚੀਰਾ ਦਿੱਤਾ ਇਹਨਾਂ ਦੇ ਬਤਾਊਆਂ ਦੇ ਵਿੱਚ ਨਾ, ਚਾਰ ਖੁੰਝ ਚੀਰਾ ਦੇਣਾ। ਆਹ ਦੇਖੋ ਜਿੱਦਾਂ ਮੈਂ ਦਿੱਤਾ, ਇਹਨਾਂ ਦੇ ਮੂੰਹ ਖੁੱਲੇ ਆ ਨਾ, ਕਿਉਂਕਿ ਇਹ ਵਿੱਚੋਂ ਵੀ ਫਰਾਈ ਹੋ ਜਾਂਦੇ ਫਿਰ ਦਾ ਚੀਰਾ ਦੇਣ ਦੇ ਨਾਲ ਨਾ। ਤੇ ਚੀਰਾ ਨਹੀਂ ਦੇਵਾਂਗੇ, ਇਹ ਵਿੱਚੋਂ ਫਰਾਈ ਨਹੀਂ ਹੋਣੇ ਇਹ। ਹੁਣ ਫਰਾਈ ਹੋ ਲੈਣ ਤਾਂ ਫੇਰ ਤੁਹਾਨੂੰ ਦਿਖਾਉਂਦੇ ਆ।
ਲਓ ਵੀ
ਸਾਡੇ ਬਤਾਊਂ ਜਿਹੜੇ ਹੋਏ ਫਰਾਈ ਹੋ ਗਏ ਆ।
ਬਤਾਊਂ ਜਿਹੜੇ ਫਰਾਈ ਹੋ ਚੁੱਕੇ ਆ ਜੀ, ਤੇ ਇਹ ਬਤਾਊਂ ਜਿਹੜੇ ਫਰਾਈ ਕੀਤੇ ਆਪਾਂ ਹੈਗੇ ਆ।
ਪਤਾ ਕੀ ਗੱਲ ਆ, ਜਿਹਨਾਂ ਨੂੰ ਬਤਾਊਂ ਨਹੀਂ ਪਸੰਦ ਨਾ, ਉਹਨਾਂ ਲਈ ਹੈ ਸਪੈਸ਼ਲੀ ਇਹ। ਜਿਹਨਾਂ ਨੂੰ ਬਤਾਊਂ ਨਹੀਂ ਪਸੰਦ, ਜਿਹਨਾਂ ਨੂੰ ਬਤਾਊਂ ਨਹੀਂ ਪਸੰਦ ਨਾ, ਉਹਨਾਂ ਲਈ।
ਨਹੀਂ, ਏਦਾਂ ਕਿ ਆਉਂਦੇ ਬਣਾਉਣੇ ਜਿੱਦਾਂ ਤੂੰ ਬਣਾਏ,
ਕਈ ਨਹੀਂ ਬਣਾਉਂਦੇ ਏਦਾਂ, ਤਾਂ ਹੀ
ਸਾਰਿਆਂ ਦੇ ਅਲੱਗ-ਅਲੱਗ ਤਰੀਕੇ।
ਕਈ ਤਾਂ ਹੀ ਨਹੀਂ ਖਾਂਦੇ। ਹੁਣ ਅਸੀਂ ਕਰ ਲੈਣਾ ਹੈ ਜੀ ਆਲੂ ਫਰਾਈ। ਸਾਡੇ ਬਤਾਊਂ ਫਰਾਈ ਹੋ ਗਏ ਆ। ਆਹ ਦੇਖੋ ਕਿੰਨੇ ਵਧੀਆ ਫਰਾਈ ਆ। ਆਹ ਦੇਖੋ ਕਿੱਥਣ ਦੇ ਆ, ਆਹ ਦੇਖੋ, ਆਹ
ਕਿੱਦਣ ਕਹੋ ਕਿੱਦਣ ਕਹੋ ਹੋ ਗਏ ਆ ਜੀ ਫਰਾਈ। ਇਹ ਤੇਲ ਹੀ ਬਹੁਤ ਵਿੱਚ।
ਉਹ ਤਾਂ ਹੋ ਜਾਣਾ। ਤੇ ਹੁਣ ਜਦੋਂ ਤੇਲ ਨਾ ਪਾਓ, ਕਹਿੰਦੇ ਤੇਲ ਨੀ ਤੁਸੀਂ ਪਾਉਣੇ, ਜੇ ਪਾ ਦੋ ਤਾਂ ਫਿਰ ਤੁਸੀਂ ਕਹਿ ਦਿੰਦੇ ਤੇਲ ਜ਼ਿਆਦਾ, ਤਾਂ ਮੈਂ ਕੀ ਕਰਾਂ?
ਹਮ।
ਦੁਨੀਆ ਜੀਣ ਦਿੰਦੀ ਕਿਸੇ ਨੂੰ? ਦੁਨੀਆ ਨੂੰ ਛੱਡੋ, ਆਪਣੇ ਨਹੀਂ ਜੀਣ ਦਿੰਦੇ।
ਆਪਣਿਆਂ ਤੋਂ ਬਚੋ, ਦੁਨੀਆ ਦਾ ਤਾਂ ਪਰਵਾਹ ਨਾ ਕਰੋ, ਆਪਣੇ ਹੀ ਜਿਹੜੇ ਆਪਣੇ ਹੀ ਕਰਦੇ ਕੰਮ ਖਰਾਬ।
ਲਓ ਜੀ, ਸਾਡਾ ਇਹ ਵੀ ਫਰਾਈ ਹੋ ਗਿਆ। ਤੇ ਆਹ ਸਾਡੇ ਆਲੂ,
ਤੇ ਤੈਨੂੰ ਛੱਡਣ ਕੌਣ ਆਊ? ਤੈਨੂੰ ਛੱਡਣ ਕਿੰਨੇ ਆਉਣਾ?
ਇਹਨੂੰ ਇਹਨੂੰ ਛੱਡਣ ਆਪੇ ਹੀ ਇਹਨੇ ਆਉਣਾ। ਛੱਡਣ ਚੱਲੀ ਇਹ ਬਹੁਤੀ ਬਣੀ ਹੋਈ।
ਹੂੰ।
ਹੁਣ ਆਪਾਂ ਲੱਗੇ ਆ ਜੀ ਆਲੂ ਫਰਾਈ ਕਰਨ। ਪੰਜ ਮਿੰਟ ਸਾਡੇ ਆਲੂ ਫਰਾਈ ਹੋ ਜਾਣੇ। ਆਲੂ ਫਰਾਈ ਤੋਂ ਬਾਅਦ ਆਪਾਂ ਕਰਾਂਗੇ ਮਸਾਲੇ ਨੂੰ ਪਹਿਲਾਂ ਆਹ ਅਰਬੀ ਫਰਾਈ ਕਰ ਲਾਂਗੇ, ਠੀਕ ਆ।
ਦੌੜਨਾ ਏਦਾਂ, ਦੌੜਨਾ ਦੌੜੀ ਦਾ ਨਹੀਂ ਹੁੰਦਾ ਏਦਾਂ, ਦੌੜੀ ਦਾ ਨਹੀਂ ਹੁੰਦਾ ਕੁੱਤੇ ਮੋਹਰੇ,
ਆਪਾਂ ਦੋ ਚੀਜ਼ਾਂ ਬਣਾਵਾਂਗੇ ਅੱਜ।
ਉਹਨੂੰ ਵੀ ਤੂੰ ਵਢਾਉਣਾ ਨਾਲ। ਦੌੜਨਾ ਤੈਨੂੰ ਕਿਹਾ।
ਇਦਾਂ ਜਿਹੜੇ ਨਹੀਂ ਖਾਂਦੇ ਨਾ ਆਲੂ ਬਤਾਊਂ ਦੀ ਸਬਜ਼ੀ, ਉਹ ਵੀ ਖਾਣਗੇ, ਜਿੱਦਾਂ ਮੈਂ ਲੱਗੀ ਬਣਾਉਣ ਲੱਗੀ ਤੁਹਾਨੂੰ।
ਮੈਨੂੰ ਤਾਂ ਲੱਗਦਾ ਨਹੀਂ।
ਲੈ ਤੁਹਾਨੂੰ ਨਾ ਲੱਗੇ ਹੁਣ
ਦੱਸਿਓ ਜੀ ਕਮੈਂਟ ਕਰਕੇ ਸਾਰੇ ਜਾਣੇ, ਬਤਾਊਂ ਸਹੀ ਤਰੀਕੇ ਨਾਲ ਬਣਾ ਰਹੀ ਕਿ ਡਿਫਰੈਂਟ ਤਰੀਕੇ ਨਾਲ ਬਣਾ ਰਹੀ ਕਿ ਨਿਕੰਮੇ ਤਰੀਕੇ ਨਾਲ ਬਣਾ ਰਹੀ। ਮੈਨੂੰ ਤਾਂ ਕੋਈ ਨਹੀਂ ਲੱਗਾ ਇਹਦੇ ਵਿੱਚ,
ਡਿਫਰੈਂਟ ਤਰੀਕਾ ਇਹ, ਇਦਾਂ ਨਹੀਂ ਕਿਸੇ ਨੇ ਬਣਾਏ।
ਮੈਨੂੰ ਤਾਂ ਕੁਛ ਨਹੀਂ ਕੁਛ ਅਲੱਗ ਲੱਗਾ। ਬਾਕੀ ਕਹਿੰਦੇ ਕਿ ਉਹ ਆਪਣੀ ਚੀਜ਼ ਨਹੀਂ ਵਧੀਆ ਲੱਗਦੀ ਹੁੰਦੀ, ਦੂਜਿਆਂ ਦੀ ਚੀਜ਼ ਵਧੀਆ ਲੱਗਦੀ ਹੁੰਦੀ ਹੈ।
ਬਸ
ਤੇ ਬਾਕੀ ਹੁਣ ਤੁਸੀਂ ਦੱਸਿਓ ਜੀ ਕਮੈਂਟ ਕਰਕੇ।
ਯਾਰ, ਮੈਂ ਡਿਫਰੈਂਟ ਤਰੀਕੇ ਨਾਲ ਬਣਾਉਂਦੀ ਆ। ਉਦਾਂ ਬਤਾਊਂ ਸਾਰੇ ਬਣਾਉਂਦੇ ਆ, ਕੱਟ ਕੇ ਬਤਾਊਂ ਬਣਾਉਂਦੇ ਹੀ ਆ ਸਾਰੇ, ਭਰ ਕੇ ਹੀ ਬਣਾਉਂਦੇ ਆ। ਮੈਂ ਨਾ ਬਣਾਉਣੇ ਆ ਕੱਟੇ ਹੋਏ ਬਤਾਊਂ ਵੀ, ਭਰ ਕੇ ਬਤਾਊਂ ਵੀ, ਦੋਨੇ ਚੀਜ਼ਾਂ ਇੱਕ ਥਾਂ ਹੋ ਜਾਣੀਆਂ। ਜਿਹਨੂੰ ਕਹਿ ਲੈਂਦੇ ਭਰ ਕੇ ਬਣਾਉਣੇ ਤੇ ਕੱਟੇ ਬਣਾਉਣੇ, ਉਹ ਦੋਨੇ ਚੀਜ਼ਾਂ ਇੱਕ ਥਾਂ ਬਣਾਉਣ ਲੱਗੀ ਹੁਣ ਮੈਂ।
ਹੂੰ
ਤੁਹਾਨੂੰ ਕੱਟਿਆਂ ਦਾ ਸਵਾਦ ਵੀ ਵਿੱਚ ਆਊਗਾ, ਤੁਹਾਨੂੰ ਭਰਿਆਂ ਦਾ ਸਵਾਦ ਵੀ ਆਊਗਾ। ਇਹ ਵਾਲੇ ਤਰੀਕੇ ਨਾਲ ਬਣਾਉਣ ਲੱਗੀ ਹਾਂ ਬਤਾਊਂ। ਤੁਸੀਂ ਕਹੋਗੇ ਹਾਂ ਵੀ ਇਦਾਂ ਹੀ ਕੱਟ ਕੇ ਬਣਦੇ, ਕਈਆਂ ਨੇ ਕਹਿਣਾ ਹਾਂ ਇਦਾਂ ਭਰ ਕੇ ਬਣਦੇ। ਇਦਾਂ ਹੋ ਜਾਣਾ ਕੰਮ, ਦੋਨੇ ਚੀਜ਼ਾਂ ਨੂੰ ਇੱਕ ਥਾਂ ਬਣਾ ਲੈਣਾ।
ਹੂੰ
ਹੂੰ ਲਓ ਜੀ, ਸਾਡੇ ਜਿਹੜੇ ਆਲੂ ਆ ਫਰਾਈ ਹੋ ਗਏ ਆ। ਆਹ ਦੇਖੋ ਆਲੂ ਆ ਟੁੱਟਣ ਦੇ ਯਾਰ, ਆਹ ਟੁੱਟਿਆ ਨਹੀਂ ਨਾ ਤੁਹਾਡੇ ਨਾਲ, ਇੱਕ ਆਹ ਵਾਲਾ ਟੁੱਟ ਗਿਆ। ਥੋੜਾ ਜਿਹਾ ਕਰ ਲੈਂਦੇ ਹੋਰ,
ਹੋਰ ਹੋ ਲੈਂਦੇ ਫਰਾਈ, ਪਕੌੜਿਆਂ ਵਾਂਗੂ ਕਰ ਲਾ ਉਹਨਾਂ ਨੂੰ।
ਥੋੜਾ ਜਿਹਾ ਫਰਾਈ ਕਰ ਲੈਂਦੇ ਆ ਹੁਣ। ਬਟ ਇਹ ਸਬਜ਼ੀ ਦੇਖ ਲਿਓ ਤੁਸੀਂ, ਰਾਤ ਦਾ ਹੀ ਸਰਨਾ, ਕਿਉਂਕਿ ਇੰਨੀ ਸਵਾਦ ਬਣਾ ਲੈਣੀ ਮੈਂ। ਇੰਨੀ ਸਵਾਦ ਬਣੂਗੀ ਤਾਂ ਰਾਤ ਦਾ ਹੀ ਸਰੂਗਾ, ਸਵੇਰ ਦਾ ਨਹੀਂ ਸਰਨਾ। ਸਾਰਿਆਂ ਨੇ ਕਹਿਣਾ ਹੈਗੀ ਕਿਤੇ ਬਹੁਤ ਆ। ਨਹੀਂ, ਜੇ ਅਸੀਂ ਆਲੂ ਆਲੂ ਬਤਾਊਂ ਦੂਜੀ ਤਰ੍ਹਾਂ ਬਣਾਉਂਦੇ ਆ ਨਾ ਸਿੰਪਲ ਤਰੀਕੇ ਨਾਲ, ਉਹ ਤਾਂ ਉਹ ਤਾਂ ਸਵੇਰ ਤੱਕ ਵੀ ਬਚੀ ਰਹਿਣੀ ਸੀ। ਹੁਣ ਜਿਹੜੇ ਤਰੀਕੇ ਨਾਲ ਮੈਂ ਲੱਗੀ ਬਣਾਉਣਾ ਨਾ, ਇਹ ਸਵੇਰ ਨੂੰ ਕੀ ਰਾਤ ਵੀ ਮਸੀ ਚੱਲਣੀ ਆ ਇਹ। ਲਓ ਜੀ, ਸਾਡੇ ਆਲੂ ਜਿਹੜੇ ਆ ਨਾ ਉਹ ਫਰਾਈ ਹੋ ਚੁੱਕੇ ਆ, ਦੇਖੋ ਫੇਸ ਦੇ ਆ। ਤੇ ਹੁਣ ਅਸੀਂ ਆਲੂਆਂ ਨੂੰ ਨਾ ਕੱਢ ਲੈਣਾ ਆ।
ਲੋ ਵੀ ਆਲੂ ਵੀ ਕੱਢ ਲਏ ਆ ਜੀ। ਆਲੂ ਕੱਢ ਕੇ ਤੇ ਹੁਣ ਪਤਾ ਲੱਗੂਗਾ ਕਿੱਦਾਂ ਨੂੰ ਬਣਦੇ ਆ।
ਹੱਲੇ ਨਹੀਂ, ਹੱਲੇ ਬਹੁਤ ਕੁਛ ਰਹਿੰਦਾ ਕਰਨ ਵਾਲਾ।
ਬਾਪੂ ਨੂੰ ਤਲੀਆਂ ਚੀਜ਼ਾਂ ਬੰਦ ਆ, ਤਲੀਆਂ ਚੀਜ਼ਾਂ ਬਣਾਈ ਜਾਂਦੀ।
ਲੈ ਹੁਣ ਹੁਣ ਡਿਫਰੈਂਟ ਹੁੰਦਾ, ਮੈਂ ਰੈਸਪੀ ਦੱਸਣ ਡਈ ਆ। ਨਾ ਖਾਇਓ ਤਲੀ ਚੀਜ਼, ਕੁਛ ਹੋਰ ਦਾਲ ਖਾ ਲਿਓ, ਦਾਲ ਵੀ ਪਈ ਹੋ ਆ। ਹੁਣ ਆਪਾਂ ਕਰਾਂਗੇ ਜੀ ਅਰਬੀ ਫਰਾਈ। ਇਹ ਇਹਨਾਂ ਦੇ ਇਹ ਇਹਨਾਂ ਲਈ ਬਣਨੀ ਆ। ਇਹ ਸਬਜ਼ੀ ਮੇਰੇ ਘਰ ਵਾਲੇ ਲਈ ਬਣਨੀ, ਪਰ ਇਹਨਾਂ ਨੇ ਖਾਣੀ ਇਹ ਹੀ ਆ, ਤੁਸੀਂ ਇਹ ਵੀ ਦੇਖ ਲਿਓ। ਅਰਬੀ ਨਹੀਂ ਖਾਣੀ ਇਹਨਾਂ ਨੇ, ਖਾਓਗੇ ਇਹ ਹੀ, ਦੇਖ ਲਿਓ। ਮੈਂ ਵੀ ਇੱਥੇ ਆ, ਤੁਸੀਂ ਵੀ ਤੁਹਾਨੂੰ ਦਿਖਾਉਂਗੀ ਵੀ ਇਹਨਾਂ ਨੂੰ ਖਾਂਦੇ ਆ। ਕਹਿੰਦੇ ਮੈਂ ਨਹੀਂ ਬਤਾਊਂ ਖਾਣੇ ਮੈਨੂੰ ਕਹਿੰਦੇ। ਜਿਹੜਾ ਜਿਹੜਾ ਮਨਾ ਕਰਦਾ ਨਾ ਕਿ ਮੈਂ ਆਹ ਚੀਜ਼ ਖਾਣੀ ਨਹੀਂ, ਉਹਨੂੰ ਟੇਸਟੀ ਬਣਾ ਕੇ ਉਹ ਨਾ ਉਹਦੇ ਮੂਹਰੇ ਖਾਵੋ ਰੱਖ ਰੱਖ ਕੇ, ਤੇ ਉਹਨੂੰ ਕਹੋ ਨਾ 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 ਤੈਨੂੰ ਨਹੀਂ ਮਿਲਣੀ ਇਹ। ਏਦਾਂ ਕਰਿਆ ਕਰੋ ਗਾਇਸ। ਹੁਣ ਅਸੀਂ ਅਰਬੀ ਨੂੰ ਫਰਾਈ ਕਰ ਲਾਂਗੇ। ਹੁਣ ਆਪਾਂ ਜਿਹੜਾ ਚੀਜ਼ਾਂ ਕੀਤੀਆਂ ਨਾ, ਇਹਨੂੰ ਹੁਣ ਆਪਾਂ ਤੜਕਾ ਲਾਉਣਾ।
ਲਓ ਜੀ, ਤੜਕਾ ਲਾ ਕੇ ਤੁਹਾਨੂੰ ਹੁਣ ਫੁੱਲ ਰੈਡੀ ਹੁੰਦਾ ਦਿਖਾ ਲਾਂਗੇ ਸਾਰਾ ਕੁਝ। ਇਹ ਜੋ ਵੀ ਆ ਰੈਡੀ ਜਿੱਲੇ ਹੋ ਜੂਗਾ ਫਿਰ ਦਿਖਾ ਲਾਂਗੇ। ਰੈਡੀ ਹੋ ਗਿਆ।
ਬਸ ਦੋ ਮਿੰਟ ਲੱਗਣੇ, ਹੁਣ ਰੈਡੀ ਆ ਸਮਝੋ। ਹੁਣ ਤੜਕਾ ਹੋ ਗਿਆ ਨਾ, ਹੁਣ ਰੈਡੀ ਆ।
ਲਓ ਜੀ।
ਆਹ ਦੇਖੋ, ਹੁਣ ਜਿਹੜਾ ਮਸਾਲਾ ਅਸੀਂ ਕੀਤਾ ਨਾ, ਉਹਨੂੰ ਇਦਾਂ ਕਰੇਲੇ ਦੇ ਵਿੱਚ ਭਰ ਲੈਣਾ। ਜਿਹੜਾ ਆਪਾਂ ਮਸਾਲੇ ਨੂੰ ਫਰਾਈ ਕੀਤਾ ਨਾ, ਉਹਨੂੰ ਇਹ ਬਤਾਊਆਂ ਦੇ ਵਿੱਚ ਇਦਾਂ ਇਦਾਂ ਬਤਾਊਆਂ ਚਾਰੇ ਖਿਲਾ ਲੈਣਾ ਇਦਾਂ। ਜਿੱਦਾਂ ਤੁਸੀਂ ਬਾਜ਼ਾਰਾਂ ਚੋਂ ਨਹੀਂ ਖਾਂਦੇ ਆਪਾਂ ਬਤਾਊਂ ਤੇ ਕਹੀਦੇ ਬੜੇ ਸਵਾਦ ਹੁੰਦੇ, ਉਹ ਇਦਾਂ ਉਹਨਾਂ ਨੇ ਕੀਤਾ ਹੁੰਦਾ।
ਹੂੰ
ਆਹ ਦੇਖੋ, ਇਹ ਤਾਂ ਸਾਰੇ ਬਤਾਊਆਂ 'ਚ ਨਾ ਇਹਦੇ ਵਿੱਚ ਹੀ ਦਿਖਾਓ ਯਾਰ। ਆਹ ਦੇਖੋ, ਜਿਹੜਾ ਮਸਾਲਾ ਪਾਉਣਾ ਹੈ ਨਾ, ਉਹਨੂੰ ਇਦਾਂ ਇਦਾਂ ਬਤਾਊਆਂ ਦੇ ਵਿੱਚ ਕਰਨਾ, ਇਦਾਂ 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 ਬਤਾਊਆਂ ਦੇ ਵਿੱਚ ਇਦਾਂ ਲਵੇੜਨਾ ਇਦਾਂ ਕਿ ਖਾਣ ਵਾਲੇ ਨੂੰ ਮਸਾਲਾ ਵੀ ਆਵੇ ਤੇ ਬਤਾਊਂ ਵੀ ਆਵੇ।
ਹੂੰ
ਨਹੀਂ ਤਾਂ ਕਈ ਵੇਲੇ ਆਪਾਂ ਬਤਾਊਂ ਛੱਡ ਦਈਦੇ ਆ ਨਾ।
ਗੱਲ ਇਦਾਂ ਨਹੀਂ ਹੁੰਦੀ ਹੁੰਦੀ ਚੀਜ਼। ਇਹਦੇ ਵਿੱਚ ਮਸਾਲਾ ਪਾ ਕੇ ਇਹਨੂੰ ਰੱਸੀਆਂ ਨਾਲ ਬੰਨ ਕੇ ਫੇਰ ਤੇਲ ਚੋਂ ਕੱਢਣੇ ਹੁੰਦੇ ਆ।
ਹਮ ਉਹ ਨਹੀਂ ਅਸੀਂ ਬਣਾਈ ਦੇ। ਆਹ ਦੇਖੋ, ਆਹ ਦੇਖੋ,
ਇਹ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ। ਇਹਦਾ ਤੜਕਾ ਲਾ ਲਿਆ ਚਾਹੇ ਉਹ ਕੋਈ ਗੱਲ, ਇੱਕੋ ਹੀ ਗੱਲ ਹੋ ਗਈ।
ਰੱਸੀਆਂ ਘੰਟਾ ਲੱਗ ਜਾਂਦਾ ਲਾਹੁਣ ਨੂੰ, ਰੱਸੀਆਂ ਰੁੱਸੀਆਂ ਨਹੀਂ ਕੋਈ ਪਾਉਂਦਾ ਹੁਣ, ਤੁਸੀਂ ਚੁੱਪ ਰਵੋ।
ਹੂੰ
ਅੱਜ ਕੱਲ ਨਹੀਂ ਰੱਸੀਆਂ ਵਾਲਾ, ਪੁੱਛ ਲਓ ਕਿਸੇ ਤੋਂ ਵੀ।
ਚੁੱਪ ਕਰ, ਉਹ ਤਾਂ ਕਿਤੇ ਹੈਗੀ ਨਾ, ਇਹ ਪਹੁੰਚ ਗਈ ਕਿਤੇ ਬਹੁਤ ਅੱਧ ਸਮਾਨ।
ਮੈਂ ਪਤਾ ਕੁਕਿੰਗ ਦਾ ਕੰਮ ਸਿੱਖਣ ਡਈ ਆ ਹੁਣ। ਏਦਾਂ ਆਪਾਂ ਬਤਾਊਆਂ ਦੇ ਵਿੱਚ ਮਸਾਲਾ ਰੱਖਣਾ ਕਿ ਜਿਹੜਾ ਖਾਵੇ ਨਾ ਉਹਨੂੰ ਮਸਾਲੇ ਦਾ ਟੇਸਟ ਵੀ ਆਵੇ, ਬਤਾਊਆਂ ਦਾ ਟੇਸਟ ਵੀ ਆਵੇ।
ਜਿਹੜਾ ਖਾਵੇ ਉਹ ਮਸਾਲਾ ਇੱਕ ਸਾਈਡ ਕਰ ਲਵੇ ਤਾਂ ਬਤਾਊਂ ਇੱਕ ਸਾਈਡ ਕਰ ਲਵੇ।
ਤੁਸੀਂ ਦੇਖਿਓ, ਤੁਸੀਂ ਖਾਣੇ ਦੇਖਿਓ।
ਇਹ ਤਾਂ ਤੂੰ ਉਦਾਂ ਨਾ ਕੌਲੀ ਚ ਪਾ ਕੇ ਹਾਂ ਤੁੜਕਾ, ਇੱਕ ਬਤਾਊਂ ਰੱਖੀ ਜਾ ਤੇ ਇੱਕ ਚਮਚਾ
ਕੀ ਕਰੀ ਜਾਂਦੇ ਤੁਸੀਂ? ਸਾਰਾ ਅਗਲੇ ਬੰਦੇ ਦਾ ਮੂਡ ਖਰਾਬ ਕਰ ਦਿੰਨੇ ਆ। ਹਾਂ, ਬਣਾਉਣ ਵਾਲੇ ਦਾ ਵੀ ਤਾਂ ਹੀ ਮੈਂ ਕੁਝ ਬਣਾਉਣੀ।
ਇੱਕ ਚਮਚਾ ਇੱਕ ਚਮਚਾ ਉਹਦਾ ਰੱਖੀ ਜਾ।
ਹੂੰ ਹੁਣ ਆ ਜਿਹੜੇ ਆਪਾਂ ਨੇ ਨਾ ਆਲੂ ਆ ਨਾ, ਇਹਨਾਂ ਨੂੰ ਸਾਰਿਆਂ ਨੂੰ ਇੱਥੇ ਪਾ ਕੇ, ਤਾਂ ਹੀ ਨੀ ਬਣਾਉਣ ਨੂੰ ਕੋਈ ਦਿਲ ਕਰਦਾ, ਫੇਰ ਕਹਿਣਾ ਮੈਨੂੰ ਬਣਾ ਕੇ ਨੀ ਦਿੰਦੀ। ਹੁਣ ਜਿਹੜਾ ਮਸਾਲਾ ਨਾ, ਇਹਨੂੰ ਆਲੂਆਂ ਵਿੱਚ ਇਦਾਂ ਕਰ ਦੇਣਾ, ਸਾਰੇ ਬਤਾਊਂ ਨਾ ਇਹਦੇ ਵਿੱਚ ਮਿਕਸ ਕਰ ਦੇਣੇ। ਰੁਕੋ ਇੱਕ ਮਿੰਟ, ਥੋੜਾ ਜਿਹਾ ਸੇਕ ਲਗਾ ਕੇ ਨਾ ਇਹਨੂੰ ਮਿਕਸ ਕਰੋ।
ਲਾਂਗੇ ਜੀ।
ਦਿਖਾਵੋ ਇੱਧਰ ਆ ਕੇ।
ਤੇ ਫਨੀ ਆਈਡੀਆ ਹੋਇਆ ਇਹ, ਦੇਖਿਓ ਕੀ ਬਣਾਇਆ ਇਹ।
ਦੇਖੋ, ਇਹ ਇਹ ਵਿੱਚੇ ਫਰਾਈ ਆਲੂ ਤੇ ਵਿੱਚੇ ਹੀ ਹਜੇ ਵਿੱਚੇ ਕੱਟੇ ਬਤਾਊਂ ਤੇ ਵਿੱਚੇ ਫਰਾਈ। ਆਪਾਂ ਉਹ ਦੋਨੋਂ ਆਈਟਮਾਂ ਇੱਕ ਜਗ੍ਹਾ ਬਣਾਈਆਂ। ਦੇਖੋ ਇੱਧਰ ਦੇਖੋ, ਦੇਖੋ ਜਿਹੜਾ ਖਾਊਗਾ ਨਾ ਉਹ ਉਂਗਲਾਂ ਚੱਟਦਾ ਰਹਿ ਜਾਊਗਾ। ਦੇਖੋ ਗਾਇਸ, ਕਿੱਡਾ ਸੋਹਣਾ ਕਲਰ ਆਇਆ ਬਤਾਊਆਂ ਦਾ, ਤੇ ਜਿਹਦਾ ਨਹੀਂ ਦਿਲ ਕਰਦਾ ਹੋਣਾ ਨਾ, ਉਹਦਾ ਵੀ ਦਿਲ ਕਰੂ ਬਤਾਊਂ ਖਾਣ ਨੂੰ।
ਹੂੰ, ਸਹੀ ਗੱਲ।
ਜਿਹੜਾ ਖਾਊਗਾ।
ਉਹ ਤਾਂ ਪਛਤਾਊਗਾ।
ਯਾਰ ਮੈਂ ਅੱਗੇ ਤਾਂ ਬਣਾਇਆ ਨਹੀਂ ਖਾਣਾ ਕੁਛ, ਮੈਂ ਦੱਸਤਾ ਫਿਰ ਵੀ।
ਜਿਹੜਾ ਖਾਊਗਾ ਉਹ ਮੈਂ ਕਿਹਾ ਗਾਊ ਗੁਣ ਗਾਊਗਾ,
ਆਹ ਦੇਖੋ ਸਾਡੀ ਟੇਸਟ, ਆ ਦੇਖੋ ਕਿੱਡੀ ਵਧੀਆ ਸਬਜ਼ੀ ਬਣੀ ਤੇ ਇਹਨਾਂ ਨੂੰ ਪਖੰਡ ਆਉਂਦੇ ਆ।
ਜਿਹੜਾ ਬੰਦਾ ਖਾਊਗਾ ਉਹ ਪਛਤਾਊਗਾ। ਸਬਜ਼ੀ ਦਾ ਨਾਂ ਆ ਜੀ।
ਦੇਖੋ ਗਾਇਸ, ਇਹ ਸਾਡੀ ਰੈਸਪੀ ਸੀ ਬਤਾਊਂ, ਭਰਵੇਂ ਬਤਾਊਂ ਤੇ ਵਿੱਚੇ ਮਿਕਸ ਆਲੂ। ਕੱਟੇ ਵੀ, ਕੱਟੇ ਵਿੱਚ ਕੱਟਿਆਂ ਦਾ ਵੀ ਸਵਾਦ ਆਊ ਤੇ ਭਰਿਆਂ ਦਾ ਵੀ ਸਵਾਦ ਆਊ। ਕੀ ਕਹਿਣ ਲੱਗੇ ਸੀ? ਹੈਂ,
ਕੁਛ ਨਹੀਂ ਗਿਆ ਮੈਂ।
ਕੁਛ ਕਹਿਣ ਲੱਗੇ ਸੀ। ਹੁਣ ਗਾਇਸ ਸਾਡੀ ਬਾਰੀ ਆ। ਪਹਿਲੀ ਰੈਸਪੀ ਦੇਖੋ ਕਿੰਨੀ ਸੋਹਣੀ ਬਣੀ ਆ, ਦੇਖੋ। ਵਾਓ, ਹਾਏ ਦਿਲ ਕਰਦਾ ਖਾ ਜਾਵਾਂ ਹੁਣੇ, ਹਲੇ ਰੋਟੀ ਬਣਾਉਣੀ ਆ। ਹੁਣ ਬਣਾਵਾਂਗੇ ਦੂਸਰੀ ਦੂਸਰੀ ਆਈਟਮ, ਉਹ ਵੀ ਆਪਾਂ ਇਦਾਂ ਦੀ ਬਣਾਵਾਂਗੇ ਟੇਸਟੀ। ਉਹਦੇ ਵਿੱਚ ਪਹਿਲੇ ਪਾਵਾਂਗੇ ਆਪਾਂ ਤੇਲ।
ਉਹ ਏਦਾਂ ਦੱਸ ਦੇ ਮਾੜੀ ਜੀ, ਧੂੰਆਂ ਪੈਣ ਦੇ ਅੱਖਾਂ 'ਚ ਮੇਰੇ।
ਤੇਲ ਪਾ ਕੇ
ਦੱਸ ਹੀ ਦਿੱਤਾ ਉਹ ਤਕਰੀਬਨ, ਮਾੜਾ ਜਿਹਾ ਦੱਸ ਦੇ ਏਦਾਂ ਹੀ।
ਆਪਾਂ ਤੇਲ ਪਾ ਕੇ
ਦੌੜ, ਆਹ ਦੇਖੋ ਜੱਸੂ ਦੌੜਦੀ ਜਾਂਦੀ ਪਈ, ਦੇਖੋ ਦੌੜ, ਦੇਖੋ ਜੱਸੂ ਦੀ ਦੌੜ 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 ਦੌੜ, ਹੋਰ ਤੇਜ਼, ਚੱਲ ਚੱਲ ਚੱਲ,
ਦੋ ਮਿੰਟ ਨੇ
ਦੌੜ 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 ਦੌੜ,
ਆ ਦੌੜਦੀ ਕਿੱਦਾਂ ਇਹ?
ਵਿੱਚ ਨਾ ਵੱਜ।
ਦੌੜ ਦੌੜ ਦੌੜ
ਲਓ ਜੀ, ਰਾਤ ਦਾ ਟਾਈਮ ਹੈ ਜੀ ਤੇ ਸੈਰ ਕਰ ਰਹੇ ਆ ਸ਼ਾਮ ਦਾ ਅੱਠ ਨੌ ਵਜੇ ਦਾ, ਤੇ ਰੋਟੀ ਪਾਣੀ ਖਾ ਕੇ ਨੰਗੇ ਪੈਰੀ ਦੌੜੀ ਆ, ਨੰਗੇ ਪੈਰੀ।
ਦੀ ਇੱਕ ਤਾਂ ਆਏ ਕੀ
ਇਹ
ਲੈ ਕੇ ਜਾ।
ਇਹ ਸਾਈਕਲ ਤੇ ਬੈਠੀ ਸੀ ਤਾਂ ਨੰਗੇ ਪੈਰ ਆ ਇਹਦੇ। ਪਹਿਲੇ ਨੂੰ ਸਾਈਕਲ ਤੇ ਬਿਠਾਇਆ ਸੀਗਾ
ਹੂੰ ਤੇ ਹੁਣ ਕਹਿੰਦੀ ਸੱਜ ਤੁਰ ਕੇ ਤੁਰੀ ਤੇ ਮੈਂ ਵੀ ਤੁਰ ਕੇ।
ਤੇ ਹੁਣ ਇਹ ਕਹਿੰਦੀ ਤੁਰ ਕੇ ਜਾਣਾ, ਤੇ ਇਹਨੂੰ ਜੇ ਚੱਕੀਏ ਤਾਂ ਹੱਥੋਂ ਨਿਕਲ ਜਾਂਦੀ ਆ।